ਇੱਕ ਟਾਈਮ ਦਾ ਵੀ 8-9 ਕਿਲੋ ਖਾਂਦੀ ਆ ਇਹ, ਫੇਰ ਜਾ ਕੇ ਦੁੱਧ ਮਿਲਦਾ। ਤੇ ਬਈ ਖੁਰਾਕ ਦੇ ਵਿੱਚ ਕੀ ਕੀ ਹੁੰਦਾ ਸੀਗਾ, ਕਿਵੇਂ ਖੁਰਾਕ ਪਾਉਂਦੇ ਸੀ ਉਹਨੂੰ?
ਖੁਰਾਕ ਦੇ ਵਿੱਚ ਬਈ ਚੀਜ਼ਾਂ ਯਾਨੀ ਕਿ ਬਹੁਤ ਹੁੰਦੀਆਂ।
ਸਾਰੀਆਂ ਮੱਝਾਂ ਇਹ ਵੀ ਚਵਾਈ ਵਾਲੀਆਂ। ਕਿੰਨਾ ਕਿੰਨਾ ਕੀਤਾ ਬਈ, ਮਾੜਾ ਜਿਹਾ ਮੋਟਾ ਮੋਟਾ ਦੱਸ ਦੇ।
ਇਹ ਬਾਈ ਆ ਗਈ ਲੰਬਰਦਾਰਨੀ ਆਪਣੀ।
ਲੰਬਰਦਾਰ ਨਹੀਂ,
ਇਹ ਆਪਣੀ ਆਈ ਸੀ ਸੁਖਬੀਰ ਢਾਂਡੇ ਕੋਲੋਂ।
ਸੁਖਬੀਰ ਡਾਂਡੇ ਕੋਲੋਂ ਆਈ ਹੋਈ ਹੈ।
ਹਾਂ,
ਇਹਨੇ ਮੇਲੇ ਲੜਿਆ ਕਿ?
ਇਹ ਲੜਿਆ ਹੋਵੇ ਬਈ, ਬੋਰਡ ਲੱਗਿਆ ਵਾ, ਫਸਟ ਆਈ ਧਨੌਲੇ।
ਅੱਛਾ, ਧਨੌਲੇ ਫਸਟ ਆਈ ਸੀ ਹੈਂ।
ਇਹਨੇ ਬਹੁਤ ਸ਼ੋਅ ਲਾਏ ਆ।
ਅੱਛਾ, ਕਿੰਨਾ ਕਿੰਨਾ ਦੁੱਧ ਕੀਤਾ ਇਹਨੇ?
ਹਾਂ, ਇਹ 23 ਕਿਲੋ ਦੀ ਲੈਬ ਚਵਾਈ ਹੋਈ ਵੀ ਆ ਜੀ ਬਾਈ। ਇਹ ਮਨੱਤੀ ਦੀ ਆ ਰਹੀ ਝੋਟੀ।
ਆਹਾ, ਇਹਨੇ ਕਿੰਨਾ ਕੀਤਾ ਪਹਿਲੇ ਸੂਏ?
ਇਹ 23 ਕਿਲੋ ਬਾਈ।
23 ਕਿਲੋ।
ਪੇਜ ਹੈਗਾ ਗੁਰਪ੍ਰੀਤ ਸਿੰਘ ਦੇ ਨਾਂ ਤੇ, ਫੇਸਬੁੱਕ ਤੇ ਮੈਂ ਪਾਉਂਦਾ ਹੁੰਦਾ, ਜਦੋਂ ਮੈਂ ਵਿਹਲਾ ਵੂਹਲਾ ਹੋ ਗਿਆ ਉਹਦੇ ਪਾ ਦਿੰਦਾ ਵੀਡੀਓ।
ਹੂੰ,
ਹੁਣ ਵੀ ਦੱਸਿਆ ਸੀ ਗੱਭਣ ਮੱਝਾਂ ਦੀ ਖੁਰਾਕ ਬਾਰੇ।
ਠੀਕ ਹੈ। ਹਾਂ, ਅੱਜ ਆਪਾਂ ਬਾਈ ਗੁਰਪ੍ਰੀਤ ਲਵੇ ਪਹੁੰਚੇ ਸੀ ਪਿੰਡ Manuke Gill Brar farm ਦੇ ਉੱਤੇ। ਤਾਂ ਬਾਈ ਦੀ ਮੱਝ ਆ ਬਾਈ ਨੀਲੀ ਰਾਵੀ ਦੀ, ਸਾਰੇ ਜਾਣਦੇ ਆ ਗੁਰਪ੍ਰੀਤ ਬਾਈ ਨੂੰ ਮੱਝਾਂ ਵਾਲੇ। ਜਿਹਦਾ ਨਾਂ ਸਰਪੰਚਨੀ ਆ ਮੱਝ ਦਾ ਨਾਂ। ਅੱਜ ਉਹਦੀ ਗੱਲਬਾਤ ਆ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਇਹਨੇ ਬਹੁਤ ਮੇਲੇ ਜਿੱਤੇ ਆ ਤੇ ਬਾਈ ਦਾ ਨਾਂ ਵੀ ਬਹੁਤ ਵੱਡਾ ਗੁਰਪ੍ਰੀਤ ਦਾ ਮੱਝਾਂ ਦੇ ਵਿੱਚ। ਨੀਲੀ ਰਾਵੀ ਦੀ ਚਵਾਈ ਹੋਈ ਹੋਈ ਆ, ਜਿਵੇਂ ਆਹ ਦੇਖ ਸਕਦੇ ਤੁਸੀਂ। ਸਾਰੇ ਪਸ਼ੂ ਜਿੰਨੇ ਬਾਈ ਲਵੇ ਨੇ ਲੈਬ ਚਵਾਈ ਵਾਲੇ ਨੇ, ਕੱਲਾ ਕੱਲਾ ਦਿਖਾ ਦਾਂਗੇ ਤੁਹਾਨੂੰ। ਤੇ ਆਪਾਂ ਸ਼ੁਰੂ ਸਰਪੰਚਨੀ ਤੋਂ ਕਰਦੇ ਆਂ। ਬਾਈ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਵੀਰ ਤੇ ਭਰਾਵਾਂ ਨੂੰ।
ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਹੈ। ਤੇ ਜਿਵੇਂ ਬਈ ਆ ਸਰਪੰਚਨੀ ਮੱਝ ਖੜੀ ਆ, ਇਹਨੇ ਕਿੰਨੇ ਮੇਲੇ ਲੜੇ ਨੇ ਬਈ ਹੁਣ ਤੱਕ?
ਇਹ ਬਾਈ ਲੜ ਚੁੱਕੀ ਆ 4-5, ਪੰਜ ਕੁ ਮੇਲੇ ਲੜ ਚੁੱਕੀ ਆ ਬਾਈ ਇਹ।
ਪੰਜ ਮੇਲੇ।
ਹਾਂ, ਵਧੀਆ ਹੀ ਰਹੀ ਆ ਪੰਜਾਂ ਮੇਲਿਆਂ ਤੇ।
ਵਧੀਆ ਰਹੀ ਆ।
ਹਾਂ, ਬਹੁਤ ਵਧੀਆ।
ਕਿੰਨਾ ਕਿੰਨਾ ਦੁੱਧ ਕੀਤਾ ਸੀ ਬਈ ਲੈਬ ਚਵਾਈਆਂ 'ਚ?
ਲੈਬ ਚਵਾਈ ਦੇ ਵਿੱਚ ਇੱਕ 'ਚ ਸੀਗਾ ਮੈਂ ਨਾ 21 ਕਿਲੋ ਕੁਛ ਗ੍ਰਾਮ ਸੀਗਾ, ਤੇ ਉਦੋਂ ਬਾਅਦ ਫਿਰ ਆਪਣੀ ਹੋਈ ਆ ਲੈਬ ਚਵਾਈ 27 ਕਿਲੋ 160 ਗ੍ਰਾਮ ਦੀ।
ਹੂੰ, ਠੀਕ ਹੈ, 27 ਕਿਲੋ।
160 ਗ੍ਰਾਮ ਦੀ।
ਠੀਕ ਹੈ। ਤੇ ਆਹ ਜਿਹੜੇ ਨਵਾਂ ਰਿਕਾਰਡ ਬਣਿਆ ਹੈ, ਇਹ ਪੂਰੇ India ਦਾ ਬਈ?
ਆਹ ਜਿਹੜਾ ਆਪਣਾ ਨਵਾਂ ਰਿਕਾਰਡ ਬਣਿਆ ਇਹ ਆਪਣੇ ਬਈ ਪੂਰੇ India ਦਾ।
ਠੀਕ ਹੈ, ਪੂਰੇ India ਦਾ ਬਈ ਰਿਕਾਰਡ ਬਣਾਇਆ ਇਹ ਮੱਝ ਨੇ ਦੁੱਧ ਦਾ। ਤੇ ਇਹਦੇ ਤੁਹਾਨੂੰ ਕਰੈਕਟਰਾਂ ਬਾਰੇ ਦੱਸਦੇ ਆਂ ਵੀ ਨੀਲੀ ਰਾਵੀ ਦੇ ਕੀ ਕਰੈਕਟਰ ਹੁੰਦੇ ਆ। ਤੇ ਬਾਕੀ ਬਈ ਨਸਲ ਠੰਡੀ ਸੀਲ ਬਹੁਤ ਆ ਨਾ ਇਹ।
ਨਸਲ ਬਾਈ ਠੰਡੀ ਆ, ਸੀਲ ਵੀ ਬਹੁਤ ਆ, ਤੇ ਬਾਕੀ ਗੁਣਕਾਰੀ ਯਾਨੀ ਕਿ ਦੁੱਧ ਲੰਮਾ ਟਾਈਮ ਹੀ ਦਿੰਦੀ ਆ, ਦੁੱਧ ਹਾਲੇ ਤਾਈਂ ਵੀ ਦੇਈ ਜਾਂਦੀ ਆ।
ਹੂੰ, ਅੱਛਾ, ਵੀ ਗਾਈਆਂ ਵਾਲਾ ਕੰਮ ਹੀ ਆ।
ਹਾਂ, ਗਾਈਆਂ ਵਾਲਾ ਕੰਮ ਹੀ ਆ ਬਾਈ।
ਹੂੰ,
ਤੇ ਬਾਕੀ ਠੰਡੀ ਸੀਲ ਬਹੁਤ ਆ। ਬਾਕੀ ਸਾਰੇ ਭਰਾ ਜਿੰਨੇ ਵੀ ਆਪਾਂ ਨੂੰ ਵੇਖਣ ਵਾਲੇ ਆ, ਸਾਰੇ ਜਾਣਦੇ ਆ ਇਹਦੇ ਬਾਰੇ ਤਕਰੀਬਨ, ਯਾਨੀ ਕਿ ਇਹਦੀ ਸਲੌਤਾ ਕਰਨ ਦਾ ਤਾਂ ਕੋਈ ਆਪਾਂ ਨੂੰ ਫੇਰ ਹੀ ਫਾਇਦਾ ਹੁੰਦਾ ਨਾ।
ਇਹਦੇ ਬਾਰੇ ਸਰਪੰਚ ਨੇ ਵੀ ਕੀ ਆ ਹਨਾ ਬਈ। ਇਹ ਘਰ ਦੀ ਸੀਗੀ ਕਿ ਲੈਤੀ ਸੀ ਇਹ?
ਇਹ ਮੈਂ ਲੈ ਕੇ ਆਇਆ ਸੀਗਾ।
ਠੀਕ ਹੈ,
ਹਾਂ, ਦੁਲਚੀ ਤੋਂ ਲੈ ਕੇ ਮੱਲ ਫਾਰਮ ਚੋਂ।
ਮੱਲ ਫਾਰਮ ਤੋਂ।
ਹਾਂ, ਗੱਬਣ
ਕੀ ਬਈ ਇਹਦੀ ਲਾਈਨ ਬਾਰੇ ਦੱਸੀ ਮਾੜਾ ਜਿਹਾ ਵੀ ਕਿਵੇਂ?
ਇਹ ਨਾ ਗੱਬਣ ਲੈ ਕੇ ਆਇਆ ਸੀ ਮੈਂ ਉਹਨਾਂ ਕੋਲੋਂ।
ਠੀਕ ਹੈ।
ਇਹਦੀ ਲਾਈਨ ਜਿਹੜੀ ਇਹਦੀ ਮਾਂ, ਉਹ ਵੀ ਪਾਕਿਸਤਾਨ ਚੋਂ ਹੀ ਹੈ ਪਿੱਛੋਂ।
ਹੂੰ, ਪਾਕਿਸਤਾਨ ਚੋਂ ਆਈ ਹੋਈ ਆ ਪਿੱਛੋਂ।
ਉਹ ਵੀ ਉਹਨਾਂ ਦੇ ਮੈਂ ਨਾ ਫਾਰਮ ਤੇ ਖੜੀ ਆ ਹਲੇ ਤਾਈਂ, ਬੁੱਢੀ ਹੋਈ ਵੀ ਆ, ਸ਼ਾਇਦ ਉਹ ਹੁਣ ਸੂਏ ਦਾ ਨਹੀਂ ਦਿੰਦੀ ਗੀ, ਤੇ ਫਾਰਮ ਦੇ ਵਿੱਚ ਹੀ ਖੜੀ ਆ ਉਹਨਾਂ ਦੇ।
ਹੂੰ ਹੂੰ, ਠੀਕ ਹੈ। ਤੇ ਇਹਨੇ ਕਿੰਨੇ ਸੂਏ ਦਿੱਤੇ ਤੁਹਾਡੇ ਲਵੇ?
ਤੇ ਮਲਕੀ ਦੀ ਭੈਣ ਆ ਇਹ। ਮੇਰੇ ਕੋਲ ਦੋ ਸੂਏ ਹੋ ਗਏ ਬਈ।
ਦੋ ਸੂਏ।
ਹਾਂ, ਦੋ।
ਇਹਦੀ ਕੱਟੀ ਆਈ ਕੋਈ?
ਕੱਟੀ ਪਹਿਲਾਂ ਇਹਦਾ ਕੱਟਾ ਸੀਗਾ, ਉਹ ਆਪਣਾ ਮੇਲਿਆਂ ਦੇ ਵਿੱਚ ਨਾ ਤਿੰਨ ਮੇਲੇ ਲਗਾਤਾਰ ਹੀ ਲੜੇ ਅਸੀਂ, ਧਨੌਲੇ ਵਾਲਾ ਲੜਿਆ, ਕੁਰੂਕਸ਼ੇਤਰ ਵਾਲਾ ਲੜਿਆ, ਜਗਰਾਵਾਂ ਵਾਲਾ ਲੜਿਆ, ਉਸੇ ਸਾਲ ਦੇ ਵਿੱਚ ਹੀ ਲਗਾਤਾਰ ਹੀ ਮੇਲੇ ਲਾਉਣ ਦੇ ਕਾਰਨ ਉਹ ਕੱਚੇ ਕੱਟੇ ਦੀ ਖਿੱਚਾ ਧੂਈ ਹੋ ਗਈ, ਉਹ ਖਿੱਚਾ ਧੂਈ ਦੇ ਕਾਰਨ ਡੈਥ ਹੋ ਗਈ ਸੀ ਉਹਦੀ।
ਠੀਕ ਹੈ। ਹੂੰ, ਹਾਂ, ਹੂੰ। ਹਾਂ। ਹੂੰ। ਅੱਛਾ, ਇੱਕ ਦੂਜੇ ਸੂਏ ਦਾ ਹੈਗਾ ਗਾ।
ਹਾਂ ਹਾਂ, ਦੂਜੇ ਸੂਏ ਦਾ ਹੈਗਾ ਆਪਣਾ, ਕੱਟੇ ਦਿੱਤੇ ਦੋਨਾਂ ਨੇ।
ਕੱਟੇ ਹੀ ਦਿੱਤੇ ਆ ਦੋਨੇ। ਤੇ ਜਿਹੜਾ 27 ਕਿਲੋ 160 ਗ੍ਰਾਮ ਦਾ, ਇਹ ਦੂਜੇ ਸੂਏ ਦਾ ਰਿਕਾਰਡ ਆ।
ਇਹ ਦੂਜੇ ਸੂਏ ਦਾ।
ਪਹਿਲੇ ਸੂਏ ਕਿੰਨਾ ਦਿੱਤਾ ਸੀ ਇਹਨੇ?
ਪਹਿਲੇ ਸੂਏ ਸੀਗਾ ਇਹਦਾ ਉਹਨਾਂ ਕੋਲੇ, ਪਹਿਲਾ ਸੂਆ ਉਹਨਾਂ ਕੋਲੇ ਸੀਗਾ 17 ਕਿਲੋ ਸੀ ਉਹਨਾਂ ਕੋਲੇ, ਮਤਲਬ 16 ਖਣੀ 17 ਕਿਲੋ ਸੀਗਾ, ਇੰਨਾ ਕੁ ਦੱਸਦੇ ਸਾਨੂੰ।
ਅੱਛਾ, ਉਹਨਾਂ ਕੋਲ ਸੀ 17 ਕਿਲੋ। ਠੀਕ ਹੈ। ਹੂੰ।
ਤੇ ਦੂਜਾ ਸੂਆ ਆਪਣੇ ਕੋਲੇ ਆ ਗਿਆ।
ਹੁਣ ਕਿੰਨੇ ਦੰਦ ਹੋ ਗਈ ਬਈ ਇਹ?
ਇਹ ਮੈਂ ਦੰਦ ਭਰ ਗਈ ਬਾਈ ਪੂਰੇ, ਹਾਂ ਪੂਰੇ ਭਰ ਗਈ।
ਪੂਰੇ ਭਰ ਗਈ। ਠੀਕ ਹੈ। ਤੇ ਬਈ ਇਹਦੇ ਕਰੈਕਟਰ ਬਾਰੇ ਦੱਸੀ ਵੀ ਨੀਲੀ ਰਾਵੀ ਦੀ ਪਹਿਚਾਣ ਕਿਵੇਂ ਹੁੰਦੀ ਆ? ਜਿਵੇਂ ਹੁਣ ਇਹ ਦੁੱਧ ਵਾਲੀ ਬਰੀਡ ਆ ਗਈ ਹੈ ਨਾ ਬਈ, ਜਿਵੇਂ 27 ਕਿਲੋ 160 ਗ੍ਰਾਮ ਦਿੱਤਾ, ਤਾਂ ਕੀ ਦੇਖਿਆ ਜਾਂਦਾ ਬਈ ਇਹਦੇ ਵਿੱਚ, ਐਂ ਦੱਸਿਓ।
ਨੀਲੀ ਰਾਵੀ ਦੀ ਹਾਂ ਦੁੱਧ ਵਾਲੀ ਲੈਣ ਆ ਬਈ ਇਹ। ਨੀਲੀ ਦੇ ਵਿੱਚ ਵੀ ਇੱਕ ਤਾਂ ਅੱਖ ਦੇਖੀ ਜਾਂਦੀ ਹੈ, ਮਣਕੀ ਅੱਖ ਚਾਹੀਦੀ ਹੈ ਇਹਦੀ, ਐ ਜਿਹੜਾ ਚਿੱਟੀ ਅੱਖ ਦੇ ਵਿੱਚ ਲਾਲ ਧਾਰੀ ਮਾਰਦਾ ਹੋਵੇ ਸਾਈਡ ਤੋਂ ਜਮਾਂ।
ਅੱਛਾ। ਠੀਕ ਹੈ।
ਤੇ ਇੱਕ ਨੱਕ ਹੋ ਗਿਆ, ਮੱਥਾ ਹੋ ਗਿਆ, ਨਾਸ ਦੇਖੋ ਇਹਦੀ ਬੱਗੀ ਹੈ ਨਾ, ਮੱਥਾ ਹੋ ਗਿਆ ਬਾਈ, ਦੋਨੇ ਪੈਰ ਹੋ ਗਏ ਮਗਰਲੇ।
ਨੱਕ ਕਿਵੇਂ ਬਈ, ਦਿਖਾਇਓ, ਨੱਕ ਕਰਿਓ ਇਹਨੂੰ। ਅੱਛਾ। ਹੂੰ। ਠੀਕ ਹੈ। ਦੋਨੇ ਪੈਰ ਮਾਂਗਰਲੇ ਚਿੱਟੇ ਹੋਣੇ ਜ਼ਰੂਰੀ ਆ ਹੈਂ?
ਹਾਂ ਮਗਰਲੇ ਦੋ ਚਾਹੀਦੇ ਆ, ਯਾਨੀ ਕਿ ਆਪਣੇ ਡਾਕਟਰਾਂ ਦੇ ਵੀ ਪਾਸ ਕੀਤੇ ਵੇ ਆ।
ਹੂੰ। ਹੂੰ।
ਤੇ ਚੱਲ ਜੇ ਮੂਹਰਲੇ ਹੋਣ ਤਾਂ ਬੈਸਟ ਆ, ਨਾ ਹੋਣ ਤਾਂ ਤਾਂ ਵੀ ਕੋਈ ਨਹੀਂ, ਮਗਰਲੇ ਦੋ ਚਾਹੀਦੇ ਆ।
ਵੀ ਉਹ ਬਿਊਟੀ 'ਚ ਜ਼ਿਆਦਾ ਆ ਜਾਂਦੀ ਆ।
ਬਿਊਟੀ ਚ ਵੱਧ ਚਾਹੀਦੀ ਆ। ਇੱਕ ਪੂਛ ਚਾਹੀਦੀ ਆ, ਆਤਾਂ ਹੀ ਇਹਦੀ,
ਪੂਛ ਬਈ ਕਿੰਨੇ ਕੁ ਹੱਦ ਤੱਕ ਚਿੱਟੀ ਹੋਣੀ ਚਾਹੀਦੀ ਆ?
ਆਤਾਂ ਹੀ ਚਾਹੀਦੀ ਆ ਬਈ ਇਹਦੀ।
ਅੱਧ ਤਾਂ ਹੀ ਚਾਹੀਦੀ ਆ ਹੈਂ।
ਤੇ ਇੱਕ ਜਿਹੜਾ ਪਿੰਡਾ ਇਹਦਾ ਉਹ ਨੀਲੀ ਭੈ ਮਾਰੂ,
ਹੂੰ। ਅੱਛਾ ਵੀ।
ਜਿਵੇਂ ਆਪਣਾ ਤੇਲ ਤੂਲ ਲੱਗਿਆ ਧੁੱਪ ਤੇ ਜੋ ਠੱਲੀ ਐ ਵਿੱਚੋਂ ਸਕਿਨ ਚੋਂ ਦਿਸੂਗੀ ਵੀ ਨੀਲੀ ਭੈ ਮਾਰਦਾ ਉਹਨੂੰ, ਯਾਨੀ ਕਿ ਹਾਂ ਨੀਲੀ ਭਾ ਮਾਰੂਗਾ, ਭਖ ਮਾਰੂ ਉਹਨੂੰ, ਯਾਨੀ ਕਿ ਪਿਓਰਟੀ ਕਹਿੰਦੇ ਆ, ਫੁੱਲ ਜਿੰਨੀ ਪਿਓਰਟੀ ਹੈਗੀ ਆ
ਹਾਂ। ਠੀਕ ਹੈ, ਜਿਵੇਂ ਮੁਰਾ ਦੇ ਵਿੱਚ ਉਹ ਕਾਲੀ ਹੁੰਦੀ ਆ ਨਾ, ਵੀ ਇਹਦੇ ਵਿੱਚ ਨੀਲੀ ਭਾਫ ਮਾਰੂਗੀ। ਠੀਕ ਹੈ। ਤੇ ਬਾਕੀ ਹਾਂ, ਤੇ ਪਿੰਡਾ ਬਈ ਜਿਵੇਂ ਹੁਣ ਦੁੱਧ ਵਾਲੀ ਬਰੀਡ ਹੋਵੇ ਨਾ, ਆਪਾਂ ਦੇਖਣੀ ਹੋਵੇ ਵੀ ਇਹ ਦੁੱਧ ਵਾਲੀ ਮੱਝ ਆ, ਤਾਂ ਉਹਦੀ ਕਿਵੇਂ ਪਹਿਚਾਣ ਹੁੰਦੀ ਆ ਵੀ ਇਹ ਦੁੱਧ ਵਾਲੀ ਆ?
ਉਹਦੀ ਬਈ। ਆਹੀ ਪਛਾਣ ਆ ਜਿਹੜੀ ਦੱਸੀ ਜਾਂਦਾ, ਪਿੰਡਾ ਪਤਲਾ ਚਾਹੀਦਾ, ਸਕਿਨ ਵੀ ਪਤਲੀ ਚਾਹੀਦੀ ਆ।
ਹੂੰ। ਪਿੰਡਾ ਪਤਲਾ ਕਿੱਥੋਂ ਦੇਖਿਆ ਜਾਂਦਾ ਬਾਈ? ਜਿਵੇਂ ਹੁਣ ਕਿਵੇਂ ਪਤਾ ਲੱਗੂ ਵੀ ਇਹਦਾ ਪਿੰਡਾ ਪਤਲਾ?
ਆਹ ਦੇਖੋ, ਆਹ ਦੇਖੋ ਬਈ, ਆਹ ਚੀਜ਼ ਆ, ਆਹ ਚੀਜ਼ ਆ।
ਹੂੰ।
ਤੇ ਭੈ ਵੀ ਵੇਖ ਬਈ, ਇਹ ਚੋਂ
ਅੱਛਾ। ਹੂੰ।
ਨੀਲੀ ਭੈ ਮਾਰੂਗੀ।
ਨੀਲੀ ਭਾਈ ਮਾਰ ਬਾ ਪਿੰਡਾ ਇਹ ਹੁੰਦਾ ਹੈ ਵੀ ਪਿੰਡਾ ਪਤਲਾ ਹੋਵੇ।
ਹਾਂ
ਠੀਕ ਹੈ। ਤੇ ਬਾਕੀ ਹੋਰ ਤਾਂ ਸੇਮ ਹੀ ਆ।
ਬਾਕੀ ਬਈ ਅੱਡੋ ਅੱਡੀ ਆ ਨਾ, ਆਪੋ ਆਪਣੀ ਪਛਾਣ ਆ, ਆਪਣੀ ਤਾਂ ਯਾਨੀ ਕਿ ਆਹੀ ਆ, ਬਾਕੀ ਆਪੋ ਆਪਣੀ।
ਹੂੰ। ਹੂੰ। ਠੀਕ ਹੈ। ਤੇ ਮੱਝ ਬਈ ਉੱਚੀ ਹੋਣੀ ਚਾਹੀਦੀ ਹੈ ਕਿ ਲੰਮੀ ਹੋਣੀ ਚਾਹੀਦੀ ਆ?
ਨਹੀਂ ਇਹ ਨੀਲੀ 'ਚ ਕੱਦ ਨਹੀਂ ਬਾਹਲਾ ਹੁੰਦਾ, ਮੀਡੀਅਮ ਕੱਦ ਹੀ ਹੁੰਦਾ।
ਕੱਦ ਮੀਡੀਅਮ ਹੁੰਦਾ।
ਹਾਂ ਕੱਦ ਨੀਲੀ ਦਾ ਮੀਡੀਅਮ ਹੀ ਹੋਊਗਾ, ਛੋਟੀ, ਹਾਂ ਲੰਬਾਈ 'ਚ ਹੋਊਗੀ, ਛੋਟੀ ਗੋਡੀ ਹੋਊਗੀ, ਹਾਂ ਮਧਰੀ ਗੋਡੀ ਹੋਊਗੀ, ਲੰਬਾਈ ਵੱਧ ਹੋ ਸਕਦੀ, ਉਹ ਮੱਝ ਪਿਓਰਟੀ ਜਾ ਸਕਦੀ।
ਲੰਬਾਈ 'ਚ ਹੁੰਦੀ ਆ? ਗੋਡੀ ਮੂਹਰਲੀ ਛੋਟੀ ਹੋਊ। ਠੀਕ ਹੈ, ਵੀ ਉਹ ਮੱਝ ਪਿਓਰਟੀ 'ਚ ਆ ਜਾਂਦੀ ਆ।
ਧੌਣ ਹੋ ਗਈ, ਨੱਕ ਹੋ ਗਿਆ, ਤੇ ਜਿੰਨੀ ਪਿਓਰਟੀ ਦਿਸੂਗੀ ਉਨਾ ਹੀ ਪਿੱਛਾ ਹੋ ਗਿਆ, ਚੌੜਾ ਹੋਊਗਾ ਪੂਰਾ।
ਹੂੰ। ਹੂੰ ਹੂੰ ਹੂੰ।
ਬਸ ਇਹ ਚੀਜ਼ਾਂ ਹੀ ਆ ਬਈ।
ਇਹਦੇ ਵੀ ਸਿੰਗ ਬਈ ਕੁੰਡੇ ਹੋਣੇ ਚਾਹੀਦੇ ਆ ਕਿ ਇਹਨਾਂ ਦਾ ਸਿੰਗਾਂ ਦਾ ਨਹੀਂ?
ਨਹੀਂ ਇਹ ਸਿੰਘ ਐ ਪਿਓਰਟੀ ਮਗਰੋਂ ਮੋੜਦੀ ਆ, ਹਾਂ ਜਿਵੇਂ ਇਹਦੇ ਮੋੜੇ ਵੇ।
ਅੱਛਾ, ਮਗਰੋਂ ਮੋੜੂ ਜਿਵੇਂ ਇਹਦੇ ਮੋੜੇ ਹੋਏ ਨੇ। ਠੀਕ ਆ, ਮੁਰਾ ਦੇ ਵਿੱਚ ਤਾਂ ਕੁੰਡੇ ਸਿੰਗ ਜ਼ਿਆਦਾ ਉਹ ਕਰਦੇ ਆ ਨਾ।
ਹਾਂ ਮੋਹਰਾ ਜ਼ਿਆਦੇ ਕੁੰਡੇ ਉਹ ਮੰਨੇ ਜਾਂਦੇ, ਮੱਥਾ ਮੰਨਿਆ ਦਾ ਉਹਦਾ, ਮੱਥਾ ਹੀ ਇਹਦਾ ਮੰਨਿਆ ਜਾਂਦਾ।
ਹੂੰ। ਠੀਕ ਆ, ਆਪਾਂ ਮੁਰਾ ਤੇ ਵੀ ਕੰਮ ਕਰਦੇ ਆ ਨਾ ਵੀ ਨਾਲ।
ਮੋਹਰਾ 'ਚ ਵੀ ਆਪਣਾ ਕੰਮ ਹੈਗਾ
ਹੂੰ। ਤੇ ਸਾਰੀਆਂ ਮੱਝਾਂ ਤੁਹਾਡੀਆਂ ਸਾਰੀਆਂ ਲੈਬ ਚਵਾਈਆਂ ਚ ਆਈਆਂ ਹੋਈਆਂ ਨੇ ਨਾ?
ਹਾਂ, ਸਾਰੀਆਂ ਬਈ ਆਪਣੇ ਚਵਾਈ ਲੈਬ 'ਚ ਹੀ ਹੋਈਆਂ ਮੈਂ ਟੋਟਲ।
ਬਈ ਇਹ ਸ਼ੌਂਕ ਕਿਵੇਂ ਪਿਆ? ਪਹਿਲਾਂ ਵੀ ਐਂ ਕਰਦੇ ਸੀ ਤੁਸੀਂ?
ਇਹ ਸ਼ੌਂਕ ਨਾ ਯਾਰ ਅਸਲ ਤਾਂ ਮੈਨੂੰ ਨਿੱਕੇ ਹੁੰਦੇ ਤੇ ਸੀਗਾ।
ਹੂੰ
14-15 ਸਾਲਾਂ ਦਾ ਨਾ ਮੈਂ ਕੱਟੇ ਪਾਲਣ ਲੱਗ ਗਿਆ ਸੀਗਾ।
ਹੂੰ
ਜਿਵੇਂ ਕੋਈ ਵਧੀਆ ਨਸਲ ਦਾ ਕੱਟਾ ਹੋਣਾ ਮੋਹਰਾ ਦਾ, ਉਹ ਪਾਲ ਲੈਣਾ ਤੇ ਸ਼ੋਅ 'ਚ ਲੈ ਜਾਣਾ, ਸ਼ੋਅ 'ਚ ਲਾ ਦੇਣਾ।
ਹੂੰ ਅੱਛਾ,
ਪਹਿਲਾਂ ਮੇਰੇ ਕੋਲ ਸਾਹਣ ਸੀਗਾ, ਉਹਦੇ ਨਾਲ ਬਹੁਤ ਮੇਲੇ ਜਿੱਤੇ ਆ।
ਠੀਕ ਆ। ਹੂੰ।
ਉਹ ਸਾਹਣ ਨਾਲ ਉਹ ਆਪਾਂ ਸੇਲ ਕਰਤਾ ਸੀਗਾ।
ਕੀ ਨਾਂ ਸੀ ਉਹਦਾ?
ਉਹ ਨੱਥੂ ਸੀਗਾ ਬਈ ਨਾ, ਬੱਚੇ ਵੀ ਹੈਗੇ ਆ ਮੇਰੇ ਕੋਲ ਉਹਦੇ, ਆਹ ਮੋਹਰਾ ਦੇ ਵਿੱਚ ਸੀਗੇ।
ਨੱਥੂ। ਮੋਹਰਾ ਦੇ ਵਿੱਚ ਸੀ ਉਹ? ਠੀਕ ਆ।
ਤੇ ਉਹ ਬਸ ਸ਼ੌਂਕ ਹੁੰਦਾ ਗਿਆ, ਮੁੜ ਕੇ ਇੱਧਰ ਦੁੱਧ ਵਾਲੇ ਪਾਸੇ ਧਿਆਨ ਆ ਗਿਆ।
ਹੂੰ। ਅੱਛਾ, ਹੁਣ ਦੁੱਧ ਵਾਲੇ ਪਾਸੇ ਆ ਗਿਆ।
ਜੇ ਦੁੱਧ ਵਾਲੇ ਪਾਸੇ ਧਿਆਨ ਆ ਗਿਆ, ਫਿਰ ਹੁਣ ਦੁੱਧ ਵਾਲੇ ਪਾਸੇ ਹੋ ਗਏ।
ਹੂੰ। ਹੁਣ ਬਈ ਇਹਦੇ ਕਿਹੜਾ ਟੀਕਾ ਲਵਾਇਆ ਸੀ ਤੁਸੀਂ?
ਇਹਦੇ ਆਪਣੇ ਸ਼ਹਿਨਸ਼ਾਹ ਤੋਂ ਕਰਾਈ ਵੀ ਹੈ ਡਾਇਰੈਕਟ।
ਸਾਇੰਸਾਂ ਤੋਂ ਡਾਇਰੈਕਟ ਕਰਾ ਕੇ ਲਏ ਸੀ?
ਡਾਇਰੈਕਟ।
ਇਹਦਾ ਕੱਟਾ ਆਹ ਹੈਗਾ ਹੈ?
ਕੱਟਾ ਇਹਦਾ ਜੱਟ ਬੁੱਲ ਦਾ ਉਹ ਖੜਾ ਆਪਣਾ
ਇਹ ਕਿਹੜੇ ਦਾ ਹੈਗਾ?
ਜੱਟ ਬੁੱਲ।
ਠੀਕ ਆ, ਉਹ ਕਿੰਨਾ ਲਵਿਆ ਬਾਈ?
ਉਹ ਆਪਣਾ ਟੂਰ ਫਾਰਮ ਤੇ ਆ, ਉਹ ਵੀ ਪਾਕਿਸਤਾਨ ਬਲੱਡ ਲੈਣਾ।
ਹੂੰ। ਅੱਛਾ, ਪਾਕਿਸਤਾਨ ਨਾਲ ਆ ਹੈ ਅਟੈਚ।
ਜੱਟ ਬੁੱਲ ਆ ਗਿਆ, ਸ਼ਹਿਨਸ਼ਾਹ ਦਾ ਬੱਚਾ ਆ ਗਿਆ।
ਹੂੰ
ਭਾਗ ਮੱਝ ਜਿਹੜੀ ਸਰਦਾਰ ਬਾਦਲ ਸੋ ਲੈ ਕੇ ਆਇਆ ਸੀਗਾ
ਹੂੰ।
ਬਾਦਲ ਫਾਰਮ ਤੇ, ਜੱਟ ਉਹਦਾ ਬੱਚਾ, ਉਹਦਾ ਬੱਚਾ ਗਾਂਹ ਇਹ ਆ ਗਿਆ।
ਹਾਂ, ਠੀਕ ਹੈ। ਉਹਦਾ ਇਹ ਆ ਗਿਆ।
ਹਾਂ,
ਇਹ ਵੀ ਬਾਈ ਕੂਨਾ ਗਾ ਪੂਰਾ?
ਇਹ ਪੂਰਾ ਬਈ ਠੰਡਾ, ਇਹ ਡੰਡੇ ਮਰੀ ਆ ਤਾਂ ਨਹੀਂ ਹਿਲਦਾ ਇਹ।
ਠੀਕ ਆ।
ਇੱਥੇ ਛੱਡਤਾ ਨੇ ਹੁਣ ਆਪ ਹੁਆਰੇ ਚੱਲੀ ਜਾਂਦੇ ਨਾ, ਆ ਮਸਤ ਹੋ ਕੇ ਲੇਟਾਂ ਮਾਰ ਕੇ ਬਹਿਣਾ, ਇਹ ਨਹੀਂ ਹਿਲਦਾ ਗਾ।
ਹੂੰ। ਤੇ ਬਾਕੀ ਇਹਦੇ ਆਹ ਪੂਛ ਅੱਧੀ ਚਿੱਟੀ ਆ ਗਈ ਜਿਵੇਂ ਤੁਸੀਂ ਕਿਹਾ ਨਾ।
ਹਾਂ ਹਾਂ ਹਾਂ, ਕਰੈਕਟਰ ਦੇ ਬਹੁਤ ਵਧੀਆ ਬਈ, ਠੰਡਾ ਪੂਰਾ ਪਿਓਰ ਬਈ, ਧੌਣ ਧੌਣ ਵੇਖ ਇਹਦੀ ਬਈ ਤਾਂ।
ਇਹ ਪੂਰੀ ਪਿਓਰ ਚ ਆ ਗਿਆ ਬਾਈ ਫਿਰ? ਠੀਕ ਹੈ। ਇਹ ਜਿਵੇਂ ਤੁਸੀਂ ਬਾਈ ਬਰੀਡਰ ਰੱਖਣਾਗਾ ਤਾਂ ਇਹਦੀਆਂ ਕੱਟੀਆਂ ਗਾਹਾਂ ਵੀ ਚੰਗੀਆਂ ਹੋਣਗੀਆਂ।
ਆ ਬਤਾਲੂ ਬਤਾਲੂ ਦੇਖ ਬਈ ਇਹਦੇ ਹਲਿਆ ਗੱਲ ਕਰ।
ਹੂੰ। ਇਹ ਛੋਟੇ ਦੀ ਪਤਾ ਲੱਗਣ ਲੱਗ ਜਾਂਦੇ ਆ।
ਹਾਂ, ਛੋਟੇ ਜਿਹਾ ਪਤਾ ਲੱਗ ਜਾਂਦਾ ਬਈ ਬਰੀਡਰ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ, ਯਾਨੀ ਕਿ ਇਹਦੀਆਂ ਕੱਟੀਆਂ ਆਉਣਗੀਆਂ। ਬਾਕੀ ਬਈ ਗਾਂਹ ਰਿਜ਼ਲਟ ਆਊਗਾ, ਮਾਂ ਚੰਗੀ ਹੋ ਗਈ, ਪਿਓ ਚੰਗੀ ਹੋ ਗਿਆ, ਦੋਨੇ ਪਾਸੇ ਚੰਗਾ ਹੋ ਗਈ ਲੈਣ।
ਹੂੰ। ਜਿਹੜਾ ਇਹਦਾ ਪਿਓ ਆ ਬਾਈ, ਉਹਦੀ ਮਾਂ ਥੱਲੇ ਕਿੰਨਾ ਦੁੱਧ ਸੀ?
ਉਹ ਭਾਗ ਮੱਝ 25 ਕਿਲੋ।
25 ਕਿਲੋ।
ਹਾਂ, ਇਹਦੀ ਮਾਂ ਥੱਲੇ 27 ਕਿਲੋ 160 ਗ੍ਰਾਮ ਹੋ ਗਿਆ।
ਇਹਦੀ ਮਾਂ ਥੱਲੇ ਹੋ ਗਿਆ ਹੁਣ 27 160 ਹੈ ਨਾ? ਹੂੰ, ਵੀ ਚੰਗਾ ਆ ਗਿਆ ਮਾਂ ਪੱਖੋਂ ਵੀ ਪਿਓ ਪੱਖੋਂ ਵੀ, ਹਨਾ?
ਪੂਰੇ ਬਈ ਟੌਪ ਹੋ ਗਿਆ। ਹਾਂ, ਪੂਰਾ ਟੌਪ ਹੋ ਗਿਆ
ਬਈ ਕੀ ਆ ਵੀ ਕੀ ਲੱਗਦਾ ਵੀ ਇਹਦੀਆਂ ਕੱਟੀਆਂ ਪਹਿਲੇ ਕਿੰਨੀਆਂ ਕਿਤੇ ਕਰ ਜਾਣਗੀਆਂ?
ਬਈ। ਸਾਨੂੰ ਤਾਂ ਲੱਗਦਾ ਪੂਰਾ ਵਧੀਆ ਰਿਜ਼ਲਟ ਆਊਗਾ ਇਹਦਾ।
ਹੂੰ।
ਤੇ ਗਾਂਹ ਬਈ ਦੇਖੋ, ਆਪਾਂ ਕੋਈ ਕਹਿ ਨਹੀਂ ਸਕਦੇ ਨਾ, ਗਾਂਹ ਮਿਹਰ ਪਰਮਾਤਮਾ ਦੀ ਚਾਹੀਦੀ ਆ।
ਠੀਕ ਹੈ। ਹੂੰ
ਬਾਕੀ ਇਹ ਮੇਰੀ ਆਦਤ ਹੀ ਆ, ਪਹਿਲਾਂ ਜਾਨਵਰ ਨੂੰ ਮੈਂ ਸਲਾਉਂਦਾ ਨਹੀਂਗਾ ਜਿੰਨਾ ਚਿਰ ਉਹ ਕਰਕੇ ਨਾ ਦਿਖਾਵੇ ਕੁਛ।
ਹੂੰ। ਠੀਕ ਹੈ।
ਐਵੇਂ ਆਪਾਂ ਸਲਾਈ ਜਾਣਾ ਯਾਰ ਜਾਨਵਰ ਨੂੰ। ਚੱਲ ਠੀਕ ਆ, ਆਪਾਂ ਜਿੰਨਾ ਕੁ ਹੈਗਾ ਇਹਦੇ ਰਿਜ਼ਲਟ ਬਾਰੇ ਦੱਸਤਾ, ਮੱਝ ਦੇ ਰਿਕਾਰਡ ਬਾਰੇ ਦੱਸਤਾ ਨਾ, ਸਾਰਾ ਕੁਝ ਦੱਸਤਾ, ਸਹੀ ਆ।
ਸਹੀ ਹੈ। ਤੇ ਬਾਕੀ ਬਈ ਇਹਨਾਂ ਦੇ ਕੰਨ ਕਿਵੇਂ ਵੱਡੇ ਹੋਣੇ ਚਾਹੀਦੇ ਆ ਕਿ ਨਾਰਮਲ ਜਿਹੇ ਹੋਣੇ ਚਾਹੀਦੇ ਆ?
ਤੇ ਕੰਨ ਬਈ ਆਹੀ ਹੁੰਦੇ ਨੇ, ਮੀਡੀਅਮ ਹੀ ਹੁੰਦੇ ਆਮ।
ਮੀਡੀਅਮ ਹੀ ਹੁੰਦੇ ਆ ਹੈਂ।
ਹਾਂ, ਕੰਨ ਤਾਂ ਇਹੀ ਚੀਜ਼ ਹੁੰਦੀ ਹੈ।
ਹੂੰ। ਉਹ ਕਹਿੰਦੇ ਜੇ ਕੰਨ ਵੱਡੇ ਹੋਣ ਵੀ ਫਿਰ ਸੁਭਾਅ ਦੇ ਨਿੱਘੇ ਹੁੰਦੇ ਆ ਜਿਵੇਂ ਇਹ ਕੱਟੇ ਦੇ।
ਸਵਾਦ ਇਹਦਾ ਬਈ ਉਹੀ ਬਹੁਤ ਜ਼ਿਆਦਾ ਨਿੱਘਾ। ਇਹਦਾ ਗੱਲ ਕਰ ਕੁਦਰਤੀ ਖੜਾ, ਤੇ ਜੇ ਆਪਾਂ ਨੂੰ ਇਹ ਖੜਾ ਕਰਨਾ ਪੈਂਦਾ ਤੇ ਇਹਨੇ ਖੜਾ ਹੋਣਾ ਹੀ ਨਹੀਂ ਛੇਤੀ।
ਅੱਛਾ। ਹੂੰ। ਬੈਠੀ ਰਹਿੰਦਾ। ਠੀਕ ਹੈ।
ਐ ਹਿਲਾ ਕੇ ਖੜਾ ਕਰਨਾ ਪੈਣਾ ਜੱਜ ਨੇ ਇਹਨੂੰ, ਐ ਫੇਰ ਐ ਫੇਰ ਹੋਣਾ ਹੀ, ਊਂ ਨਹੀਂ ਹੁੰਦਾ ਇਹ।
ਤੇ ਨੀਲੀ ਰਾਵੀ ਦੀਆਂ ਹੁਣ ਆਹ ਦੋ, ਇੱਕ ਹੋਰ ਆ ਮੱਝ।
ਇੰਨਾ ਠੰਡਾ ਤੇ ਜ਼ਿਆਦਾ ਸੀਲ ਆ। ਨੀਲੀ ਦਾ ਵੀ ਇੱਕ ਆਪਣੇ ਕੋਲੇ ਉਹ ਆ ਝੋਟੀ,
ਠੀਕ ਹੈ। ਉਹ ਕੀ ਡਿਟੇਲ ਆ ਬਾਈ ਉਹਦੀ ਮੱਝ ਦੀ?
ਉਹ 2 ਮਹੀਨੇ ਰਹਿ ਗਏ ਬਈ ਸੂਣ ਚ।
ਠੀਕ ਆ। ਉਹਦੇ ਵੀ ਚਵਾਈ ਹੋਈ ਹੋਈ ਆ ਲੈਬ?
ਤੇ ਨਹੀਂ, ਉਹ ਆਪਾਂ ਲੈ ਕੇ ਆਂਦੀ ਸੀਗੀ।
ਹਾਂ, ਹੁਣ ਲਿਆਂਦੀ ਆ?
ਹਾਂ, 2 ਮਹੀਨੇ ਰਹਿ ਗਏ ਇਹਦੇ।
ਅੱਛਾ।
ਤੇ ਹੁਣ ਆਪਾਂ ਇਹਦੀ ਸੇਵਾ ਕਰਾਂਗੇ ਚਾਲੂ, ਤੇ ਇਹ ਤੋਂ ਗਾਂਹ ਦੇਖਾਂਗੇ ਵੀ ਕੀ ਕਰਦੀ ਹੈ ਇਹ।
ਹੂੰ। ਇਹ ਕਿਹੜਿਆਂ ਚੋਂ ਆ ਬਾਈ?
ਇਹ ਡਾਇਮੰਡ ਦੀ ਹੈ ਬਈ ਆਪ।
ਡਾਇਮੰਡ ਦੀ ਹੈ।
ਹਾਂ,
ਠੀਕ ਆ। ਉਹ ਕਿੰਨਾ ਲਵੇ ਬਾਈ ਸਾਣ?
ਇਹ ਮੇਰਾ ਡਾਇਮੰਡ ਹੈਗਾ ਆਪਣਾ ਸੋਨੀ ਕਿਹਦੇ ਕੋਲੇ? ਅਰਸਾਲ ਸਿੰਘ ਕੋਲੋਂ ਮਨਾਇਆ ਨਾ, ਆ ਗਿਆ ਅਰਸਾਲ ਸਿੰਘ ਕੋਲੋਂ।
ਠੀਕ ਹੈ। ਹੂੰ।
ਹਾਂ, ਉਦੋਂ ਗਾਂਹ ਜਾ ਵੜਿਆ, ਅਰਸਾਲ ਸਿੰਘ ਵਾਲੇ ਕੋਲ ਹੀ ਸੀ।
ਇਹਦੇ ਵੀ ਕਰੈਕਟਰ ਸੇਮ ਆ ਨਾ, ਪੂਛ ਉਹ ਆ ਗਈ ਇਹਦੀ।
ਹਾਂ, ਬਾਕੀ ਗਾਂਹ ਦੇਖੋ ਬਈ ਇਹ ਕੀ ਕਰੂਗੀ ਹੁਣ।
ਹੂੰ। ਤੇ ਸ਼ੌਂਕ ਬਾਈ ਕਿਹਦਾ ਜ਼ਿਆਦਾ, ਨੀਲੀ ਦਾ ਕਿ ਮੂਹਰਾ ਦਾ?
ਸ਼ੌਂਕ ਦੋਨਾਂ ਦੇ ਸੀਗਾ ਫੁੱਲ ਦੋਨਾਂ ਦਾ ਇਸ ਟਾਈਮ।
ਹੂੰ। ਠੀਕ ਹੈ।
ਤੇ ਬਾਕੀ ਗਾਂਹ ਵੇਖੋ ਹੁਣ ਕੀ ਕਰਦੀਆਂ ਕੀ ਨਹੀਂ ਕਰਦੀਆਂ ਨਾ ਅੱਗੇ।
ਹੂੰ। ਇੱਧਰ ਆ ਕੱਟੀਆਂ।
ਬਾਕੀ ਨੀਲੀ ਨੇ ਆਪਣਾ ਮਾਲਕ ਦੀ ਮਿਹਰ ਨਾਲ ਬਹੁਤ ਵਧੀਆ ਨਾਂ ਬਣਾਇਆ, ਫਿਰ ਹਰੇਕ ਭਰਾ ਵੀਰ ਜਾਣਦਾ ਆਪਾਂ ਨੂੰ ਕੁੱਲ ਬੰਦੇ ਹਨਾ।
ਹੂੰ।
ਇਹ ਚੀਜ਼ ਦਾ ਹੀ ਬਹੁਤ ਫਰਕ ਆ, ਬਸ ਇਹੀ ਚੀਜ਼ ਰਹਿ ਜਾਂਦੀ ਹੈ ਜਾਣ ਪਛਾਣ।
ਠੀਕ ਹੈ। ਹੂੰ। ਤੇ ਬਾਈ ਜਿਵੇਂ ਹੁਣ ਇਹਨੇ ਮੱਝ ਨੇ ਤੁਹਾਡੀ ਨੇ, ਸਰਪੰਚਨੀ ਨੇ ਇੰਨਾ ਦੁੱਧ ਕਰਤਾ ਨਾ 27 ਕਿਲੋ, ਫਿਰ ਕਿੰਨੀ ਕੁ ਖੁਰਾਕ ਖਾਂਦੀ ਸੀ ਬਾਈ?
ਖੁਰਾਕ ਬਈ ਇਹ ਪੈ ਹੀ ਜਾਂਦਾ 8-9 ਕਿਲੋ ਦਾਣਾ ਤੈਨੂੰ ਟਾਈਮ।
ਇੱਕ ਟਾਈਮ ਦਾ? ਇੱਕ ਟਾਈਮ ਦਾ ਵੀ 8-9 ਕਿਲੋ ਖਾਂਦੀ ਆ ਇਹ, ਫੇਰ ਜਾ ਕੇ ਦੁੱਧ ਮਿਲਦਾ। ਤੇ ਬਾਈ ਖੁਰਾਕ ਦੇ ਵਿੱਚ ਕੀ ਕੀ ਹੁੰਦਾ ਸੀਗਾ, ਕਿਵੇਂ ਖੁਰਾਕ ਪਾਉਂਦੇ ਸੀ ਇਹਨੂੰ?
ਖੁਰਾਕ ਦੇ ਵਿੱਚ ਬਈ ਚੀਜ਼ਾਂ ਯਾਨੀ ਕਿ ਬਹੁਤ ਹੁੰਦੀਆਂ, ਜਿਆਦਾ ਬਹਿ ਕੇ ਆਪਾਂ ਵੀਡੀਓ ਬਣਾਵਾਂਗੇ ਫਿਰ ਲੰਮੀ ਬਹੁਤ ਜਾ ਵੜੂਗੀ।
ਹੂੰ।
ਉਹ ਮੋਟੀ ਜਿਹੀ ਚੀਜ਼ ਦੱਸ ਦਿੰਦਾ ਵੀ ਵੜੇਵੇਂ ਦੀ ਖਲ ਹੋ ਗਈ, ਚੋਕਰ ਹੋ ਗਿਆ।
ਠੀਕ ਹੈ। ਹੂੰ। ਹਾਂ।
ਬਾਕੀ ਅਸੀਂ ਹੋਰ ਜਿਹੜਾ ਸਮਾਨ ਪਾਉਣੇ ਆ ਉਹ ਫਿਰ ਬਹਿ ਕੇ ਆਪਾਂ ਡਿਸਕਸ ਕਰਾਂਗੇ, ਫਿਰ ਦੱਸਾਂਗੇ।
ਠੀਕ ਹੈ।
ਐਂ ਫਿਰ ਵੀਡੀਓ ਲੰਮੀ ਬਹੁਤ ਜਾ ਵੜੂਗੀ ਇਹ ਚੀਜ਼ਾਂ ਨਾਲ।
ਹਾਂ, ਮੰਨ ਕੇ ਚੱਲ ਇਹਨੂੰ ਐਕਸਟਰਾ ਪਾਉਣਾ ਪੈਂਦਾ ਕੁਛ ਨਾ ਕੁਛ ਜੇ ਦੁੱਧ ਲੈਣਾ।
ਹਾਂ, ਜੀ ਦੁੱਧ ਲੈਣਾ ਤਾਂ ਬਈ।
ਹੂੰ। ਤੇ ਬਾਕੀ ਸਾਰੇ ਪਸ਼ੂ ਬਾਈ ਦੇ ਬਾਈ ਚਵਾਈ ਵਾਲੇ ਨੇ।
ਬਾਕੀ ਆਪਣਾ ਪੇਜ ਹੈਗਾ ਗੁਰਪ੍ਰੀਤ ਸਿੰਘ ਦੇ ਨਾਂ ਤੇ ਫੇਸਬੁੱਕ ਤੇ, ਮੈਂ ਪਾਉਣਾ ਹੁੰਦਾ ਜਦੋਂ ਮੈਂ ਵਿਹਲਾ ਵੂਹਲਾ ਹੋ ਗਿਆ ਉਹਦੇ ਪਾ ਦਿੰਦਾ ਵੀਡੀਓ।
ਹੂੰ।
ਹੁਣ ਵੀ ਦੱਸਿਆ ਸੀ ਗੱਭਣ ਮੱਝਾਂ ਦੀ ਖੁਰਾਕ ਬਾਰੇ, ਤੇ ਵਧੀਆ ਵੀਡੀਓ ਚੱਲੀ, ਬਹੁਤ ਭਰਾਵਾਂ ਨੇ ਪਿਆਰ ਦਿੱਤਾ ਆਪਾਂ ਨੂੰ।
ਠੀਕ ਹੈ। ਹਾਂ। ਠੀਕ ਹੈ।
ਤੇ ਉਵੇਂ ਕਿਤੇ ਸਬੱਬੀ ਆਪਣਾ ਹੋਇਆ ਤਾਂ ਆਪਾਂ ਕਰ ਲਾਂਗੇ ਗੱਲਬਾਤ ਖੁਰਾਕ ਬਾਰੇ।
ਤੇ ਇਹਦੀ ਖੁਰਾਕ ਬਾਰੇ ਬਾਈ ਡਿਟੇਲ ਨਾਲ ਦੱਸ ਦਾਂਗੇ। ਇੱਕ ਤਾਂ ਗਰਮੀਆਂ, ਪਸ਼ੂ ਗਰਮੀ ਮੰਨਦੇ ਆ ਨਾ।
ਹਾਂ,
ਤੇ ਬਾਕੀ ਆਹ ਸਾਰੀਆਂ ਮੱਝਾਂ ਇਹ ਵੀ ਚਵਾਈ ਵਾਲੀਆਂ। ਕਿੰਨਾ ਕਿੰਨਾ ਕੀਤਾ ਬਈ, ਮਾੜਾ ਜਿਹਾ ਮੋਟਾ ਮੋਟਾ ਦੱਸ ਦੇ।
ਇਹ ਬਾਈ ਆ ਗਈ ਲੰਬਰਦਾਰਨੀ ਆਪਣੀ।
ਲੰਬਰਦਾਰ ਨਹੀਂ।
ਹਾਂ, ਇਹ ਵੀ ਸ਼ੋਆਂ 'ਚ ਗਈ ਵੀ ਆਪਣੀ।
ਠੀਕ ਹੈ। ਇਹ ਕਿਹੜੇ ਦੀ ਹੈ ਇਹ?
ਇਹ ਆਪਣੀ ਆਈ ਸੀ ਸੁਖਵੀਰ ਢਾਂਡੇ ਕੋਲੋਂ।
ਸੁਖਬੀਰ ਡਾਂਡੇ ਕੋਲੋਂ ਆਈ ਹੋਈ ਹੈ।
ਹਾਂ, ਆਹ ਆਪਣੀ ਘਰ ਦੀ ਝੋਟੀ।
ਇਹ ਘਰ ਦੀ ਹੈ। ਲਓ ਵੀ ਆਹ ਸੁਖਬੀਰ ਡਾਂਡੇ ਕੋਲੋਂ ਆਈ ਹੋਈ ਆ, ਲੰਬਰਦਾਰ ਨਹੀਂ ਨਾਂ ਗਾ ਇਹਦਾ। ਇਹਨੇ ਮੇਲੇ ਲੜਿਆ ਕਿ?
ਇਹ ਲੜਿਆ ਹੋਵੇ ਬਈ, ਬੋਰਡ ਲੱਗਿਆ ਵਾ, ਫਸਟ ਆਈ ਧਨੌਲੇ।
ਅੱਛਾ, ਧਨੌਲੇ ਫਸਟ ਆਈ ਸੀ ਹੈਂ।
ਇਹਨੇ ਬਹੁਤ ਸ਼ੋਅ ਲਾਏ ਆ।
ਅੱਛਾ, ਕਿੰਨਾ ਕਿੰਨਾ ਦੁੱਧ ਕੀਤਾ ਇਹਨੇ?
ਹਾਂ, ਇਹ 23 ਕਿਲੋ ਦੀ ਲੈਬ ਚਵਾਈ ਹੋਈ ਵੀ ਆ ਜੀ ਬਾਈ।
23 ਕਿਲੋ ਦੀ ਹੈ। ਕਿੰਨਵੇਂ ਸੂਏ ਆ ਬਾਈ ਹੁਣ?
ਹੁਣ ਹੈਗੀ ਯਾਰ ਇਹ ਪੰਜਵੇਂ ਸੂਏ।
ਪੰਜਵੇਂ ਸੂਏ।
ਹਾਂ, ਇੱਥੇ ਪੰਜਵੇਂ ਸੂਏ।
ਠੀਕ ਹੈ। ਤੁਹਾਡੇ ਲਵੇ ਕਿੰਨੇ ਦਿੱਤੇ ਨੇ
ਮੇਰੇ ਕੋਲ 2 ਸੂਏ ਹੋ ਗਏ ਇਹਦੇ।
ਇਹਦੀਆਂ ਕੱਟੀਆਂ?
ਕੱਟੀ ਇਹਦੀ ਇੱਕ ਤਾਂ ਉਹ ਖੜੀ ਆ ਆਪਣੀ ਝੋਟੀ ਉਧਰ ਬੈਠੀ ਆ, ਲਾਡਲੇ ਦੀ ਆ।
ਅੱਛਾ, ਠੀਕ ਹੈ। ਹੂੰ।
ਤੇ ਇੱਕ ਇਹਦਾ ਕੱਟਾ ਅਨਮੋਲ ਰਤਨ ਦਾ, ਉਹ ਖੜਾ ਸਾਹਮਣੇ ਬਾਈ, ਪਾਸੇ ਮੜਾ ਉਹ ਸਾਹਮਣੇ ਖੜਾ।
ਕਿਹੜਾ ਆ ਹੋਈ ਬਾਈ ਸਾਈਡ ਤੇ? ਆਹਾ, ਠੀਕ ਹੈ। ਇਹ ਕੱਟਾ ਇਹ ਰੱਖਿਆ ਹੁਣ
ਇਹ ਕੱਟਾ ਇਹ ਰੱਖਿਆ ਵੈਸੇ ਊਂ ਪਸ਼ੂ ਜ਼ਿਆਦੇ ਹੋਣ ਕਰਕੇ ਸੇਲ ਕਰਾਂਗੇ ਯਾਰ ਇਹਨੂੰ।
ਇਹਨੂੰ ਵੇਚਣਾ ਹੈ।
ਹਾਂ, ਰਿਕਾਰਡ ਬਹੁਤ ਵਧੀਆ ਦਾ ਅਨਮੋਲ ਰਤਨ ਦਾ।
ਕਿਹੜੇ ਦਾ ਇਹ?
ਇਹ ਅਨਮੋਲ ਰਤਨ ਹੈਗਾ ਆਪਣਾ, ਉਹਦੇ ਕੋਲੇ ਗੰਗੂਏ ਕੋਲੇ, ਹਰਿਆਣੇ 'ਚ।
ਅਨਮੋਲ ਰਤਨ ਦਾ। ਠੀਕ ਹੈ। ਹਰਿਆਣੇ 'ਚ ਚੰਗੀਆਂ ਚ ਆਉਂਦੀਆਂ ਨੇ ਉਹਦੀਆਂ ਵੀ।
ਉਹਦੇ ਬੱਚੇ ਤਾਂ ਵਧੀਆ ਆਉਂਦੇ ਆ ਗਾਂ ਬਈ, ਦੁੱਧ ਤੇ ਪਤਾ ਲੱਗੂ।
ਠੀਕ।
ਉਹਦੀ ਮਾਂ ਥੱਲੇ ਦੁੱਧ ਤਾਂ ਬਹੁਤ ਸੀਗਾ।
ਹੂੰ। ਤੇ ਆ M29 ਦੀ ਕਿਹੜੀ ਆ?
M29 ਦੀ ਆ ਰਹੀ ਝੋਟੀ।
ਆਹਾ, ਇਹਨੇ ਕਿੰਨਾ ਕੀਤਾ ਪਹਿਲੇ ਸੂਏ?
ਇਹ 23 ਕਿਲੋ ਬਈ।
23 ਕਿਲੋ। M29 ਦੀਆਂ ਚੰਗੀਆਂ ਹੀ ਆ ਨਾ ਬਈ।
ਚੰਗੇ। ਇਹ ਪਹਿਲੇ ਸੂਏ ਦਿੱਤਾ ਸੀ ਇਹਨੇ 17 ਕਿਲੋ।
ਠੀਕ ਆ। ਹੁਣ ਤਾਂ M29 ਦਾ ਸੀਮਨ ਮਿਲਦਾ ਨਹੀਂ ਹਨਾ?
ਦੋ ਦੰਦ ਝੋਟੀ ਨੇ। ਨਹੀਂ, ਹੁਣ ਨਹੀਂ ਮਿਲਦਾ।
ਹੂੰ, ਵਿੱਚ ਕਹਿ ਦਿੰਦੇ ਵੀ ਸਾਡੇ ਲਵੇ ਪਿਆ, ਪਰ ਉਹ ਹੈ ਨਹੀਂ ਹਨਾ ਅਸਲ।
ਦੋ ਦੋ ਦੰਦ ਝੋਟੀ ਦਾ ਸੀਗਾ ਇਹਦਾ 17 ਕਿਲੋ ਦਾ ਪਹਿਲੇ ਸੂਏ ਦਾ।
ਹੂੰ, ਦੋ, ਠੀਕ ਹੈ।
ਉਹਦਾ ਆਪਾਂ ਲੈਬ ਲੂਬ ਚਵਾਈ ਨਹੀਂ ਕਰਾਈ ਇਹਨਾਂ ਦੀ, ਤੇ ਲੈਬ ਚਵਾਈਆਂ ਦਾ ਆਪਾਂ ਹੁਣੀ ਕਰਾਉਣ ਲੱਗੇ ਆ।
ਹੂੰ ਹੂੰ ਹੂੰ
ਕਿਤੇ ਕਰਿਆ ਕਹੀਏ ਚੱਲ ਕਰਾ ਦਈਏ, ਦੁੱਧ ਚੰਗਾ ਜਾਨਵਰ ਥੱਲੇ ਕਰਾ ਦਈਦੀ ਹੈ।
ਹੂੰ। ਇਹ ਮੁਰ੍ਹਾ ਨੀਲੀ ਰਾਵੀ ਨਾਲੋਂ ਵੱਡੀ ਹੁੰਦੀ ਹੈ ਨਾ ਮੱਝ ਸਾਇਜ਼ ਚ ਹਨਾ?
ਮੋਹਰਾ ਬਈ ਵੱਡੀ ਹੁੰਦੀ ਹੈ। ਮੋਹਰਾ ਦਾ ਸਾਈਜ਼ ਦਾ, ਬਾਂਤਰ ਦਾ।
ਹੂੰ, ਖੁਰਾਕ ਦਾ ਵੀ ਫਰਕ ਹੁੰਦਾ ਫਿਰ ਇਹਦਾ?
ਨਹੀਂ, ਖੁਰਾਕ ਇੱਕੋ ਹੀ ਖਾਂਦੀਆਂ, ਖੁਰਾਕ ਤਾਂ ਇੱਕੋ ਹੀ, ਉਨੀ ਨੀਲੀ ਖਾਂਦੀ ਉਨੀ ਇਹ ਖਾਂਦੇ ਆ।
ਖੁਰਾਕ ਇੱਕੋ ਜਿਹੀ ਆ। ਹੂੰ, ਲਓ ਵੀ ਆਹ M29 ਦੀ ਝੋਟੀ ਆ ਬਾਈ। ਹੁਣ ਕਿੰਨਵੇਂ ਸੂਏ ਆ ਬਾਈ?
ਇਹ ਹੈਗੀ ਚੌਥੇ ਸੂਏ ਬਈ।
ਅੱਛਾ, ਚੌਥੇ ਸੂਏ ਆ। ਇਹਨੂੰ ਤਾਂ ਨਹੀਂ ਮੇਲਿਆਂ 'ਚ ਪਾਏ, ਇਹਨੂੰ ਘਰੀ ਲਾਇਓ ਚ ਬਾਈ ਕੀਤੀ ਆ?
ਇਹ ਆਈ ਨਹੀਂ ਸੀ ਟਾਈਮ ਤੇ, ਸ਼ਾਇਦ ਐਤਕੀ ਆਊਗੀ, ਐਤਕੀ ਕਰਾਂਗੇ।
ਇਹ ਟਾਈਮ ਤੇ ਨਹੀਂ ਆਈ। ਠੀਕ ਹੈ।
ਹਾਂ, ਬਾਕੀ ਆਪਾਂ ਪਹਿਲਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀਡੀਓ 'ਚ, ਮੈਂ ਗੱਲ ਬਾਹਲੀ ਕਰਦਾ ਨਹੀਂਗਾ ਵੀ ਆਪਾਂ ਐ ਪਾਵਾਂਗੇ, ਕੁਛ ਕਹਿ ਨਹੀਂ ਸਕਦੇ ਪਹਿਲਾਂ, ਮਿਹਰ ਪਰਮਾਤਮਾ ਦੀ ਚਾਹੀਦੀ ਆ।
ਹੂੰ, ਠੀਕ ਹੈ। ਤੇ ਆਹ ਦੇਖ ਲਓ ਬਈ, ਇਹਦਾ ਵੀ ਰਿਕਾਰਡ ਆ। ਇਹ ਸਰਬੇ ਵਾਲੇ ਤੇ ਹੋਇਆ ਹੋਇਆ ਹੈ, ਮੋਦਕੀ ਵਾਲੇ ਤੇ।
ਇਹ ਸਰਬੇ ਵਾਲੇ ਤੇ ਹੋਇਆ ਵਾ।
ਠੀਕ ਆ। ਇਹਦੀ ਵੀ ਹੋਈ ਆ ਲਾਈਵ ਚ?
ਇਹ ਆਪਣੇ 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 ਸਾਹਨ ਦੀ ਆ ਬਈ। ਇਹ ਖੀਰੀ ਸੂਪੀ ਸੀ ਨੱਥੂ ਦੀ,
ਅੱਛਾ, ਕਿਹੜੇ ਦੀ? ਅੱਛਾ,
ਇਹ ਆਪਣੇ ਕੋਲੇ ਖੀਰੀ ਸੂਈ ਸੀਗੀ।
ਖੀਰੀ ਸੂਪੀ ਸੀ ਇਹ।
ਹਾਂ, ਮੈਂ ਦੰਦ ਵੀ ਦਿਖਾਏ ਸੀ ਇੱਕ ਵੀਡੀਓ ਦੇ।
ਹੂੰ,
ਕਿਹੜਾ ਚੈਨਲ ਸੀ ਸੋਨੀ ਉਹ ਬਾਈ ਆਇਆ ਸੀ, ਚੈਨਲ ਕਿਹੜਾ ਸੀ ਜਿਹੜਾ ਉਹ ਬਾਈ ਆਇਆ ਸੀ ਆਪਣੇ ਕੋਲੇ? ਹਾਂ, ਬਰਾੜ ਡੇਅਰੀ ਫਾਰਮ।
ਠੀਕ ਹੈ। ਹੁਣ ਕਿਵੇਂ ਹੋ ਗਈ ਇਹ ਮੂੰਹੋਂ?
ਹੁਣ ਵੀ ਮੈਨੂੰ ਤਾਂ ਲੱਗਦਾ ਖੀਰੀ ਦਿਖਾਈ ਸੀ ਉਹਦਾ, ਹੁਣ ਦੰਦ ਨਹੀਂ ਵਟਾਉਣੇ ਨੇ,
ਦੰਦ ਨਹੀਂ ਦਿਖਾਉਣੇ, ਚੱਲ ਰਹਿਣ ਦੇ ਦੰਦ ਤਾਂ।
ਹੁਣ ਵਟਾਉਣੇ ਨਹੀਂ, ਉਹ ਤਾਂ ਖੀਰੀ ਦਿਖਾਈ ਹੈ ਮੈਂ।
ਠੀਕ ਆ। ਕਿੰਨਾ ਦੁੱਧ ਕੀਤਾ ਇਹਨੇ?
ਇਹਨੂੰ ਹੋ ਗਏ 7-8 ਮਹੀਨੇ ਸੂਈ ਨੂੰ।
ਕਿੰਨਾ ਦੁੱਧ ਕਰ ਗਈ ਸੀ ਇਹ?
ਇਹ ਥੱਲੇ 16 ਕਿਲੋ, 15-16 ਕਿਲੋ।
ਠੀਕ ਹੈ। ਚਵਾਈ ਇਹਦੀ ਕਰਾਤੀ?
ਨਾ, ਚਵਾਈ ਨਹੀਂ ਕਰਾਈ ਇਹਦੀ ਬਾਈ, ਨਾ ਇਹਦੀ ਨਹੀਂ ਕਰਾਈ ਚਵਾਈ, ਟਾਈਮ ਹੀ ਨਹੀਂ ਲੱਗਿਆ ਇਹਦੀ ਚਵਾਈ ਕਰਾਉਣ ਦਾ ਯਾਰ।
ਕਰਾਈ ਨਹੀਂ। ਠੀਕ ਹੈ। 16 ਕਿਲੋ ਆ। ਹੂੰ,
ਸਾਡਾ ਇਰਾਦਾ ਸੀ ਆ ਦੰਦ ਮੈਨੂੰ ਲੱਗਦਾ ਹੁਣ ਉਹ ਵੀ ਇੱਕ ਇੱਕ ਸਿੱਟੇ ਦੰਦ
ਖੀਰੀ ਆ, ਦੋਂਦੀ ਹੋਈ ਨਹੀਂ ਹੈ ਇਹ।
ਬਾਈ, ਖੀਰੀ ਆ, ਸਿੱਟਿਆ ਵੀ ਨਹੀਂਗਾ, ਸਿੱਟਿਆ ਵੀ ਨਹੀਂ, ਖੀਰੀ ਆ।
ਫਿਰ ਇੰਨੀ ਛੋਟੀ ਕਿਵੇਂ ਕਰਾਤੀ? ਇਹ ਛੋਟੀ ਕਿਵੇਂ ਕਰਾਤੀ?
ਇਹਨੂੰ ਅੱਜ ਸੂਈ ਨੂੰ ਵੀ 8 ਮਹੀਨੇ ਹੋ ਗਏ।
ਠੀਕ ਆ। ਨਾ ਫਿਰ ਇੰਨੀ ਛੋਟੀ ਕਿਉਂ ਕਰਾਤੀ ਬਾਈ?
ਕੱਦ ਬਹੁਤ ਆ ਬਾਈ, ਹਾਈਟ ਬਹੁਤ ਆ,
ਅੱਛਾ, ਹਾਈਟ ਵੀ ਉਹਦੇ ਹਿਸਾਬ ਨਾਲ ਹੀ ਕਰਾਤੀ।
ਉਸ ਹਿਸਾਬ ਨਾਲ ਕਰਾਤੀ ਆ।
ਜੇ ਨਾ ਕਰਾਉਂਦੇ ਬਈ, ਹਜੇ ਰੁਕ ਜਾਂਦੇ, ਫਿਰ ਵੀ ਜ਼ਿਆਦਾ ਰਿਜ਼ਲਟ।
ਫਿਰ ਹੋਰ ਵੱਡੀ ਹੋ ਜਾਂਦੀ। ਉਹ ਕਈ ਵਾਰੀ ਕਰਾ ਦਈਦੀ ਖੀਰੀ, ਰੱਦ ਮੂਡ ਦੀ ਗੱਲ ਆ ਯਾਰ।
ਠੀਕ ਹੈ।
ਯਾਨੀ ਖੁਰਾਕ ਨਾਲ ਜਾਨਵਰ ਬਹੁਤ ਛੇਤੀ ਤਿਆਰ ਹੁੰਦਾ।
ਹੂੰ,
2.5 ਸਾਲਾਂ ਤੋਂ ਪਹਿਲਾਂ ਪਹਿਲਾਂ ਸੂਪ ਹੀ ਇਹ ਥੱਲੇ ਖੀਰੀ ਖੜੀ ਆ ਹਲੇ, ਹੁਣ ਵੀ ਖੀਰੀ ਆ।
ਫੀਡ ਵਗੈਰਾ ਤਾਂ ਬਈ ਆਪ ਦੀ ਤਿਆਰ ਕਰਾਉਂਦੇ ਹੋ?
ਫੀਡ ਆਪਦੀ ਬਈ।
ਛੋਟਿਆਂ ਨੂੰ ਵੀ ਉਹੀ ਪਾਉਂਦੇ ਹੋ?
ਹਾਂ, ਛੋਟਿਆਂ ਨੂੰ ਵੀ ਆਪ ਉਹੀ ਪਾਉਣੇ ਆਪਾਂ।
ਠੀਕ ਹੈ।
ਵੀ ਇੱਕ ਟਾਈਪ ਦੀ ਫੀਡ ਹੀ ਚੱਲਦੀ ਆ ਹੈ?
ਹਾਂ ਹਾਂ, ਫੀਡ ਆਪਦੀ ਘਰ ਦੀ ਬਈ।
ਘਰ ਦੀ।
ਘਰ ਦੀ ਫੀਡ ਸਾਰੀ।
ਠੀਕ ਹੈ। ਤੇ ਫੀਡ 'ਚ ਦੱਸ ਦੇਗਾ ਬਈ ਮਾੜਾ ਮੋਟਾ ਵੀ ਕੀ ਕੀ ਪੈਂਦਾ?
ਫੀਡ ਦੇ ਵਿੱਚ ਤਾਂ ਆਪਾਂ ਆਹੀ ਪਾਉਣੇ ਸਮਾਨ, ਛੋਲੇ ਹੋ ਗਏ ਤੇ ਕਣਕ ਹੋ ਗਈ, ਬਸ ਇਹੀ ਸਮਾਨ ਆ।
ਠੀਕ ਹੈ।
ਬਾਕੀ ਸਮਾਨ ਹੈ ਬਹੁਤ ਜ਼ਿਆਦਾ। ਆਏ ਹੁਣ ਕਾਪੀ ਪੈਨ ਤੇ ਲਿਖਿਆ ਵਾ ਤੇ ਫਿਰ ਜੇ ਉਵੇਂ ਲਿਸਟ ਫਿਰ ਆਪਣੀ ਲੰਮੀ ਆ, ਜੇ ਫਿਰ ਆਪਾਂ ਉਵੇਂ ਦੇਖਣਾ ਸਮਾਨ।
ਉਹਦਾ ਲਿਸਟ ਲੰਮੀ ਚੱਲੀ ਹੈ। ਠੀਕ ਆ। ਤੇ ਸਾਹੀਵਾਲ ਦੇ ਵਿੱਚ ਵੀ ਦੁੱਧ ਚਵਾਈ ਦਾ ਰਿਕਾਰਡ ਆ ਹੈ ਬਾਈ?
ਸਾਹੀਵਾਲ ਵੀ ਰਿਕਾਰਡ ਆ।
ਇਹ ਕਿੰਨੇ ਦੰਦ ਸੂਈ ਸੀ? ਇਹ ਵੀ ਦੋ ਦੰਦ?
ਇਹ ਦੋ ਦੰਦ ਦੀ ਚਵਾਈ ਹੋਈ ਵੀ ਆ।
17 ਕਿਲੋ?
17 ਕਿਲੋ ਦੀ ਪੂਰੇ।
ਅੱਛਾ, 17, ਪੂਰੇ 17 ਦੀ ਹੋਈ ਹੋਈ ਆ।
ਪੂਰੇ 17 ਕਿਲੋ ਦੀ ਦੋ ਦੰਦ ਦੀ ਚਵਾਈ ਹੋਈ ਵੀ ਇਹਦੀ।
ਇਹ ਸਾਹੀਵਾਲ ਇੰਨਾ ਦਿੰਦੀਆਂ ਨਹੀਂ ਨਾ?
ਨਾ ਬਈ, ਸਾਹੀਵਾਲ ਕਿੱਥੇ ਦਿੰਦੀਆਂ ਦੁੱਧ।
ਠੀਕ ਹੈ। ਇਹਨੇ ਕੀ ਦਿੱਤਾ, ਮੇਲ ਕਿ ਫੀਮੇਲ?
ਇਹਦਾ ਮੇਲ ਆ।
ਅੱਛਾ, ਮੇਲ ਆ।
ਮੇਲ ਇਹਦੇ ਵਾਲਾ ਹੁਣ ਗਊਸ਼ਾਲਾ ਛੱਡਣਾ।
ਠੀਕ ਹੈ।
ਉਹ ਖੜਾ ਸਾਹਮਣੇ।
ਉਹ ਸਾਹਮਣੇ ਖੜਾ ਹੈ।
ਹਾਂ,
ਠੀਕ ਹੈ, ਇਹ ਦਿੱਤਾ ਇਹਨੇ।
ਕਿਉਂਕਿ ਉੱਥੇ ਆਪਣਾ ਗਾਈਆਂ ਗੁਈਆਂ ਆਉਣਗੀਆਂ, ਗਾਂ ਨਸਲ ਪੈਦਾ ਕਰ ਦੂ ਯਾਰ।
ਇਹ ਕਿਹੜੇ ਦੀ ਸੀ ਬਈ, ਪਤਾ ਕੁਛ ਇਹ?
ਦੇਸੀ ਗਾਈਆਂ ਹੈਗੀਆਂ ਹੈ।
ਇਹ ਕਿਹੜੇ ਸਾਹਣ ਦੀ ਆ?
ਇਹਦਾ ਨਹੀਂ ਬਈ ਪਤਾ ਯਾਰ, ਮੈਂ ਰਾਜਸਥਾਨ ਚੋਂ ਲੈ ਕੇ ਆਇਆ ਸੀ ਇਹ।
ਰਾਜਸਥਾਨ ਤੋਂ ਲਿਆਂਦੀ ਸੀ।
ਹਾਂ, ਮੈਨੂੰ ਵੱਛੀ ਬਹੁਤ ਸੋਹਣੀ ਲੱਗੀ, ਉਹ ਗੱਬਣ ਹੀ ਲਿਆਂਦੀ ਸੀ ਇਹ ਵੀ ਮੈਂ।
ਠੀਕ ਹੈ।
ਗੱਬਣ ਲੈ ਕੇ ਆਇਆ ਸੀਗਾ, ਆ ਕੇ ਇਹਦੀ ਮੈਂ ਸੇਵਾ ਪਾਣੀ ਕੀਤਾ ਫੁੱਲ, ਤੇ ਉਦੋਂ ਬਾਅਦ ਮੈਂ ਚਵਾਈ ਚ ਪਾਤੀ।
ਤੇ ਜਿਵੇਂ ਬਾਈ ਤੁਹਾਨੂੰ ਤਾਂ ਬਈ ਮੱਝਾਂ ਦੇ ਵਿੱਚ ਵਧੀਆ ਹਨਾ, ਫਿਰ ਇਹ ਕਿਉਂ ਰੱਖੀਆਂ ਦੋ ਚੀਜ਼ ਗਾਈਆਂ?
ਇਹਦਾ ਯਾਰ ਅਸਲ ਨਾਲ ਬਈ ਦੁੱਧ ਬਹੁਤ ਲਾਭਕਾਰੀ ਇਹਦਾ, ਮੱਝ ਨਾਲੋਂ ਦੁੱਧ ਜ਼ਿਆਦਾ ਚੰਗਾ ਸਾਹੀਵਾਲ ਦਾ।
ਅੱਛਾ, ਇਹਦਾ।
ਹਾਂ, ਪੀਣ ਚ ਮਿਠਾਸ ਤੇ ਬਾਕੀ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਗੁਣਕਾਰੀ ਆ।
ਠੀਕ ਹੈ, ਮੱਝ ਨਾਲ।
ਜੇ ਆਪਾਂ ਇਹਨੂੰ ਸਹੀ ਸਪਲੀਮੈਂਟ ਦਿੰਦੇ ਆ, ਸਹੀ ਆਪਾਂ ਫੀਡ ਬਣਾ ਕੇ ਦਿੰਦੇ ਆ, ਵਧੀਆ ਫੀਡ ਆਵੇ ਢੰਗ ਨਾਲ, ਹਲਦੀ ਹੁਲਦੀ ਪਾ ਕੇ ਚੰਗੀ ਫੀਡ ਬਣਾਉਣੇ ਆ, ਤਾਂ ਦੁੱਧ ਦੇਖੋ ਤੁਸੀਂ ਪੀ ਕੇ ਡਾਕਟਰ ਦੇ ਜਾਣ ਦੀ ਲੋੜ ਨਹੀਂ।
ਠੀਕ ਹੈ, ਇਹਦੇ ਦੁੱਧ ਨਾਲ।
ਹਾਂ, ਬਾਕੀ ਇਹਦੇ ਦੁੱਧ ਨਾਲ ਤਾਂ ਕੀ, ਬਾਕੀ ਜੇ ਆਪਾਂ ਦੂਜੇ ਜਾਨਵਰਾਂ ਨੂੰ ਘਰੇ ਪੀਂਦੇ ਆ ਆਪਾਂ ਦੁੱਧ, ਘਰੇ ਮਾਲ ਦੁੱਧ ਪੀਂਦੇ ਆ, ਡਾਕਟਰਾਂ ਦੇ ਆਪਾਂ ਕਿਉਂ ਤੁਰੇ ਫਿਰਦੇ ਆ?
ਹਾਂ।
ਜਾ ਕੇ ਆਪਾਂ ਯੂਰੀਆ ਵਾਲੇ ਗੱਟੇ ਚੱਕਣੇ ਆ, ਯੂਰੀਆ ਵਾਲੇ ਗੱਟੇ।
ਵੀ ਫੀਡ ਘਰੇ ਤਿਆਰ ਕਰਾਓ।
ਹਾਂ, ਫੀਡ ਘਰੇ ਤਿਆਰ ਕਰਾਓ ਬਈ, ਆਪਦਾ ਫਾਰਮੂਲਾ ਵਰਤੋ ਯਾਰ।
ਠੀਕ ਹੈ ਬਾਈ, ਰੇਟ ਸੇਮ ਹੀ ਪੈ ਜਾਂਦਾ ਬਾਜ਼ਾਰ ਵਾਲੀ ਫੀਡ ਨਾਲੋਂ ਤੇ ਆ ਘਰ ਵਾਲੀ?
ਰੇਟ ਬਈ ਯਾਰ ਮੇਰੀ ਗੱਲ ਸੁਣ, ਭਲਾ ਵੱਧ ਹੀ ਪੈ ਜੇ 100 ਰੁਪਈਆ, ਦੁਖਦਾ ਨਹੀਂਗਾ।
ਠੀਕ ਆ। ਹਾਂ, ਵੀ ਡਾਕਟਰਾਂ ਦਾ।
ਕਿਉਂ ਨਹੀਂ ਦੁਖਦਾ? ਆ ਜਿਹੜੇ ਗੋਡੇ ਦੁਖਦੇ ਆ, ਜਿਹੜੇ ਆਪਣਾ ਕਹੇ ਨੇ ਜਦਾਬ ਬਣਦਾ ਅੰਦਰ, ਤੇ ਬਣਨਾ ਹੀ ਆ ਬਈ।
ਹਾਂ,
24 ਘੰਟੇ ਚਾਹ ਪੀਂਦੇ ਆ ਆਪਾਂ, ਦੁੱਧ ਪੀਂਦੇ ਉਹਨਾਂ ਦਾ ਯਾਰ। ਜੇ ਆਪਾਂ ਇਹਨਾਂ ਨੂੰ ਕੋਈ ਲਿਆ ਕੇ ਚੰਗਾ ਦਾਣਾ ਪਾ ਦਿਆਂਗੇ, ਕੋਈ ਮਾੜੀ ਗੱਲ ਤਾਂ ਨਹੀਂ ਗੀ।
ਠੀਕ ਆ। ਵੀ ਫਰਕ ਕੋਈ ਬਾਹਲਾ ਨਹੀਂ ਪੈਂਦਾ, ਉਹ ਹੈ ਦੁੱਧ ਵੱਧ ਦੇਣੀ ਹੈ।
ਫਰਕ ਹੋਇਆ ਦੁੱਧ ਵੱਧ ਕੱਢ ਦੇਣਾ ਆਪਣੇ ਵਾਲੇ ਦਾਣੇ ਨਾਲ ਬਈ, ਦੁੱਧ ਵੱਧ ਕੱਢ ਦੇਣਾ ਉਹਨਾਂ ਨੇ, ਤੇ ਬਾਕੀ ਜਿਹੜਾ ਆਪਣਾ ਸਰੀਰ ਆ ਉਹ ਵੀ ਸੈੱਟ ਰਹਿਣਾ।
ਤੇ ਬਾਈ ਅੱਜ ਦੀ ਵੀਡੀਓ ਇੰਨੀ ਕੁ ਆ, ਤੇ ਕਿਸੇ ਦਿਨ ਨਾ ਬਾਈ ਤੋਂ ਇਹਨਾਂ ਦੀ ਫੀਡ ਬਾਰੇ ਜਾਣਕਾਰੀ ਲਵਾਂਗੇ ਵੀ ਕੀ ਕੀ ਪੈਂਦਾ ਗਾ, ਉਹ ਵੀਡੀਓ 'ਚ ਤੁਹਾਨੂੰ ਦੱਸ ਦਾਂਗੇ ਵੀ ਫੀਡ ਫਾਰਮੂਲਾ ਕੀ ਆ। ਤੇ ਠੀਕ ਆ ਬਾਈ ਗੁਰਪ੍ਰੀਤ, ਧੰਨਵਾਦ ਜੀ।
ਠੀਕ ਆ ਬਾਈ, ਮਿਹਰਬਾਨੀ।